ਪੰਜਾਬ ਦੇ ਬਹੁਤ ਸਾਰੇ ਅਹਿਮ ਮਸਲਿਆਂ ਨੂੰ ਲੈ ਕੇ ਤੇ ਆਉਣ ਵਾਲੇ ਬਜਟ ਨੂੰ ਲੈ ਕੇ ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਵਿਖੇ ਹੋਈ। ਤਾਂ ਇਸ ਅਹਿਮ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲਏ ਗਏ, ਵੱਡੇ ਫੈਸਲੇ ਲਏ ਗਏ ਆ? ਆਉਣ ਵਾਲੇ ਜਿਹੜਾ ਨਵਾਂ ਦੋ ਹਜ਼ਾਰ ਸੈਸ਼ਨ ਆਉਣਾਗਾ, ਦੋ ਹਜ਼ਾਰ ਪੱਚੀ ਦਾ ਜਿਹੜਾ ਸੈਸ਼ਨ ਚੱਲ ਰਿਹਾ, ਬਜਟ ਸੈਸ਼ਨ ਹੋਣਾ, ਉਸ ਤੋਂ ਬਾਅਦ ਜਿਹੜੀ ਨਵੀਂ ਜਿਹੜੀ ਇੱਕ ਸਾਲ ਲਈ ਨੀਤੀ ਜਿਹੜੀ ਹੈਗੀ ਆ ਉਹ ਲਾਗੂ ਕਰਨੀ ਆ, ਉਸ ਦੇ ਵਿੱਚ ਖਾਸ ਕਰਕੇ ਐਕਸਾਈਜ਼ ਨੀਤੀ ਨੂੰ ਲੈ ਕੇ ਵੱਡੇ ਫੈਸਲੇ ਲਏ ਗਏ ਆ। ਇੱਕ ਇੱਕ ਕਰਕੇ ਤੁਹਾਡੇ ਨਾਲ ਉਹ ਫੈਸਲੇ ਸਾਂਝੇ ਕਰਾਂਗੇ ਕਿਹੜੇ ਕਿਹੜੇ। ਗਊ ਸੈਸ ਵਧਾਇਆ ਗਿਆ, ਗਊ ਸੈਸ ਇੱਕ ਤੋਂ ਵਧਾ ਕੇ ਡੇਢ ਜਿਹੜਾ ਰੁਪਏ ਕਰ ਦਿੱਤਾ ਹੈ। ਪੰਜਾਬ ਦੀ ਨਵੀਂ ਜਿਹੜੀ ਐਕਸਾਈਜ਼ ਨੀਤੀ ਆ ਉਸ ਤੇ ਗੱਲ ਕਰੀਏ ਤਾਂ ਉਸ ਨੂੰ ਨਵੀਂ ਜਿਹੜੀ ਐਕਸਾਈਜ਼ ਨੀਤੀ ਆ ਉਹਨੂੰ ਜਿਹੜੀ ਮਨਜ਼ੂਰੀ ਮਿਲੀ ਆ, ਉਹ ਈ ਟੈਂਡਰਿੰਗ ਦੇ ਰਾਹੀਂ ਹੁਣ ਜਿਹੜੀ ਹੈਗੀ ਆ ਸਾਰੀ ਇਹ ਕੀਤੀ ਜਾਵੇਗੀ ਨੀਤੀ ਲਾਗੂ, ਈ ਟੈਂਡਰਿੰਗ ਹੋਵੇਗੀ। ਇਸ ਸਾਲ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਜਿਹੜਾ ਇੱਕ ਬਜਟ ਰੱਖਿਆ ਗਿਆਗਾ, ਟਾਰਗੇਟ ਰੱਖਿਆ ਗਿਆਗਾ। ਦੇਸੀ ਸ਼ਰਾਬ ਦਾ ਤਿੰਨ ਫੀਸਦੀ ਕੋਟਾ ਵਧਾਇਆ ਗਿਆ। ਫਾਰਮ ਲਾਇਸੈਂਸ ਤਹਿਤ ਛੱਤੀ ਬੋਤਲਾਂ ਰੱਖੀਆਂ ਜਾ ਸਕਦੀਆਂ ਨੇ। ਬੀਅਰ ਸ਼ਾਪ ਦੇ ਲਾਇਸੈਂਸ ਦੀ ਵੀ ਫੀਸ ਘਟਾਈ ਗਈ ਆ। ਨਵੀਂ ਬੋਟਲਿੰਗ ਪਲਾਂਟ ਨੂੰ ਮਨਜ਼ੂਰੀ ਮਿਲੀ ਆ, ਨਵੇਂ ਬੋਟਲਿੰਗ ਪਲਾਂਟ ਲਾਏ ਜਾਣੇ ਆ। ਖਾਸ ਕਰਕੇ ਇਸ ਤੋਂ ਬਗੈਰ ਕੁਝ ਹੋਰ ਅਹਿਮ ਫੈਸਲਿਆਂ ਦੇ ਉੱਪਰ ਵਿਚਾਰ ਹੋਈ ਆ ਐਕਸਾਈਜ਼ ਨੂੰ ਛੱਡ ਕੇ, ਖਾਸ ਕਰਕੇ ਵਾਤਾਵਰਨ ਨੂੰ ਮੁੱਖ ਰੱਖਦੇ ਆ, ਖਾਸ ਕਰਕੇ ਜਿਹੜਾ ਵਾਤਾਵਰਨ, ਹਵਾ ਤੇ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਜਾਂਦਾ, ਉਸ ਨੂੰ ਮੁੱਖ ਰੱਖਦਿਆਂ ਸਰਕਾਰ ਨੇ ਕੁਝ ਜੁਰਮਾਨੇ ਤੈਅ ਕੀਤੇ ਆ। ਹੁਣ ਪਾਣੀ ਨੂੰ ਪ੍ਰਦੂਸ਼ਿਤ ਕਰਨ ਵਾਲਿਆਂ ਦੇ ਉੱਪਰ ਸਖਤ ਜਿਹੜੇ ਜੁਰਮਾਨੇ ਲੱਗਣਗੇ, ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਦਾ ਜੁਰਮਾਨਾ ਜਿਹੜਾ ਹੈਗਾ ਨਿਸ਼ਚਿਤ ਕੀਤਾ ਗਿਆਗਾ। ਤਾਂ ਜਨਮ ਤੇ ਮੌਤ ਦੀ ਰਜਿਸਟ੍ਰੇਸ਼ਨ ਦੇ ਨਿਯਮਾਂ ਦੇ ਵਿੱਚ ਵੀ ਥੋੜਾ ਬਦਲ ਕੀਤਾ ਗਿਆਗਾ। ਹੁਣ ਪਹਿਲਾਂ ਇਸ ਨੂੰ ਮੈਜਿਸਟ੍ਰੇਟ ਦੇ ਰਿਕਾਰਡ ਦੇ ਵਿੱਚ ਜਿਹੜੀ ਹੈਗੀ ਆ ਦਰੁਸਤੀ ਕਰਵਾਈ ਜਾਵੇਗੀ, ਮੈਜਿਸਟ੍ਰੇਟ ਇਸ ਦੇ ਰਿਕਾਰਡ ਨੂੰ ਦੇਖੇਗਾ ਤੇ ਆਖਰੀ ਜਿਹੜੀ ਹੈਗੀ ਇਸ ਦੀ ਵੀ ਇਹ ਬਿਲਕੁਲ ਰਿਕਾਰਡ ਸਹੀ ਆ ਜਨਮ ਤੇ ਮੌਤ ਦਾ, ਤੇ ਉਹਨੂੰ ਡਿਪਟੀ ਕਮਿਸ਼ਨਰ, ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਉਸ ਨੂੰ ਜਿਹੜਾ ਹੈਗਾ ਮਨਜ਼ੂਰ ਕਰੇਗਾ। ਤਾਂ ਇਹ ਅੱਜ ਕੁਝ ਅਹਿਮ ਫੈਸਲੇ ਲਏ ਗਏ ਆ। ਡਰੱਗਸ ਦੇ ਉੱਪਰ ਇੱਕ ਵੱਡਾ ਫੈਸਲਾ ਲਿਆ ਗਿਆ। ਡਰੱਗਸ ਦੇ ਉੱਪਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਕੈਬਨਿਟ ਮੰਤਰੀਆਂ ਦੀ ਇੱਕ ਕਮੇਟੀ ਬਣਾਈ ਗਈ ਹੈ। ਉਹ ਕਮੇਟੀ ਪੂਰੇ ਡਰੱਗਸ ਦੀ ਜਿਹੜੀ ਹੈਗੀ ਆ ਸਥਿਤੀ ਨੂੰ ਦੇਖੇਗੀ, ਕਿੱਥੇ ਕਿੱਥੇ ਪੰਜਾਬ ਦੇ ਵਿੱਚ ਜ਼ਿਆਦਾ ਡਰੱਗਸ ਨੇ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਕੰਟਰੋਲ ਕਰਨਾ, ਉਹ ਕਮੇਟੀ ਉਸ ਦੀ ਜਿਹੜੀ ਹੈਗੀ ਨਿਗਰਾਨੀ ਕਰੇਗੀ, ਅਗਵਾਈ ਕਰੇਗੀ ਤੇ ਨਾਲ ਹੀ ਹਰਪਾਲ ਸਿੰਘ ਚੀਮਾ ਇਸ ਕਮੇਟੀ ਦੀ ਅਗਵਾਈ ਕਰਨਗੇ। ਤੇ ਨਾਲ ਹੀ ਜਿਹੜਾ ਇੱਕ ਸੀਐਮ ਤੀਰਥ ਯਾਤਰਾ ਸਕੀਮ ਹੈ ਉਹਦੇ ਵਿੱਚ ਵੀ ਥੋੜਾ ਬਦਲਾਅ ਕੀਤਾ ਗਿਆਗਾ। ਤਾਂ ਅੱਜ ਦੀ ਮੀਟਿੰਗ ਬੜੀ ਅਹਿਮ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਬਜਟ ਸੈਸ਼ਨ ਹੋਣਾਗਾ ਪੰਜਾਬ ਦਾ, ਤਾਂ ਉਸ ਬਜਟ ਸੈਸ਼ਨ ਤੋਂ ਪਹਿਲਾਂ ਪੰਜਾਬ ਨੇ ਕੁਝ ਫੈਸਲੇ ਲਏ ਆ, ਵੱਡੇ ਫੈਸਲੇ ਲਏ ਆ। ਇਹਨਾਂ ਫੈਸਲਿਆਂ ਦੇ ਉੱਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਨੀਤੀਆਂ ਦੇ ਤਹਿਤ ਪੰਜਾਬ ਦੇ ਵਿੱਚ ਕੁਝ ਪ੍ਰਸ਼ਾਸਨਿਕ ਸੁਧਾਰ ਕੀਤੇ ਜਾਣਗੇ। ਤਾਂ ਇਸੇ ਤਰ੍ਹਾਂ ਦੀਆਂ ਅਪਡੇਟਸ ਜਾਣਨ ਦੇ ਲਈ ਜੁੜੇ ਰਹੋ ਔਨ ਪੁਆਇੰਟ ਦੇ ਨਾਲ। ਧੰਨਵਾਦ।